ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ ਕੌਰ, Diamond Boutique Patiala ਤੋਂ। ਅੱਜ ਆਪਾਂ ਤੁਹਾਡੇ ਲਈ ਕਢਾਈ ਵਾਲੇ ਸੂਟ ਲੈ ਕੇ ਆਏ ਆ। ਇਹ ਆਪਣੇ ਆਪ ਰੈਡੀ ਕੀਤੇ ਨੇ। ਇਹ ਸਟੱਫ ਆਪਣੇ ਕੋਲ ਹੁੰਦਾ ਐਸ ਕੇ ਦੀ ਪਿਓਰ ਕਾਟਨ ਆ। ਤੁਹਾਨੂੰ ਪਹਿਲਾਂ ਵੀ ਇਹ ਰੰਗ ਦਿਖਾਏ ਨੇ ਆਪਾਂ ਨੇ। ਇਹਦੇ ਕੋਲ ਵਿੱਚ ਆਪਣੇ ਕੋਲ ਅੱਠ ਦਸ ਕਲਰ ਹੈਗੇ ਨੇ। ਤੁਸੀਂ ਆਪਣਾ ਰੰਗ ਪਸੰਦ ਕਰਕੇ, ਸਾਤੋਂ ਆਪਣਾ ਡਿਜ਼ਾਈਨ ਪਸੰਦ ਕਰਕੇ ਨਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਨੇ ਜੀ, ਉਹਨਾਂ ਲਈ ਇੱਕ ਜ਼ਰੂਰੀ ਬੇਨਤੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾ ਨਾ, ਤਾਂ ਪਲੀਜ਼ ਸ਼ੇਅਰ ਵੀ ਕਰਿਆ ਕਰੋ ਅੱਗੇ, ਤਾਂ ਸਪੋਰਟ ਕਰਿਆ ਕਰੋ, ਹਨਾ। ਜੇ ਤੁਹਾਨੂੰ ਸਾਡਾ ਰੇਟ ਵਧੀਆ ਲੱਗਦਾ, ਕੱਪੜੇ ਵਧੀਆ ਲੱਗਦੇ ਨੇ ਨਾ। ਤੇ ਇਹ ਆਪਣਾ ਪਹਿਲਾ ਸੂਟ ਆ ਜੀ, ਆਪਣੇ ਉਹਨਾਂ ਦੀ ਡਿਮਾਂਡ ਤੇ ਤਿਆਰ ਕੀਤਾ। ਇਹਦਾ ਇਹਦੇ ਥੱਲੇ ਤੁਹਾਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਪਊਗੀ ਬਿਲਕੁਲ ਵੀ। ਜਿਹੜੇ ਕਹਿੰਦੇ ਨੇ ਅਸੀਂ ਲਾਈਨਿੰਗ ਤੋਂ ਬਿਨਾਂ ਪਾਉਣਾ ਹੀ ਨਹੀਂ, ਤੇ ਉਹਨਾਂ ਨੂੰ ਵੀ ਰਿਕੁਆਇਰਮੈਂਟ ਆ ਜੀ। ਇਹ ਬਿਲਕੁਲ ਲਾਈਨਿੰਗ ਨਹੀਂ ਲੱਗਦੀ ਹੈਗੀ ਇਹ ਸੂਟ ਤੇ, ਤੁਸੀਂ ਬਗੈਰ ਲਾਈਨਿੰਗ ਤੋਂ ਸਿਲਾ ਸਕਦੇ ਹੋ। ਇਹ ਘੇਰੇ ਦਾ ਕੰਮ ਆ ਤੇ ਇਹ ਬਾਹਾਂ ਦਾ ਕੰਮ ਆ। ਆਹ ਦੇਖੋ, ਤੁਸੀਂ ਆਪਣਾ ਡਿਜ਼ਾਈਨ, ਤੁਹਾਨੂੰ ਇਹ ਪਸੰਦ ਆ, ਤੁਸੀਂ ਇਹ ਕਰਵਾ ਸਕਦੇ ਹੋ। ਕੋਈ ਹੋਰ ਡਿਜ਼ਾਈਨ ਪਸੰਦ ਆਊਗਾ ਤਾਂ ਹੋਰ ਪਸੰਦ ਕਰਵਾ ਸਕਦੇ ਹੋ। ਤੇ ਇਹ ਆਪਣੇ ਸੂਟ ਨੇ ਜੀ, ਬਿਲਕੁਲ ਹਲਕੀ ਹਲਕੀ, ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਬਿਲਕੁਲ ਹਲਕੀ ਹਲਕਾ ਜਿਹਾ ਇਹਦੇ ਵਿੱਚ ਨਾ ਬਰੀਕ ਜਿਹਾ ਚੈੱਕ ਬਣਿਆ ਹੋਇਆ ਬਲੈਕ ਰੰਗ ਦੀ ਉਹਦੇ ਨਾਲ ਨਾ, ਤੇ ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਆਪਣੇ ਕੋਲ ਅੱਠ ਦਸ ਕਲਰ ਹੈਗੇ ਨੇ। ਇਹ ਸੀਗਾ ਆਪਣਾ ਪਹਿਲਾ ਸੂਟ। ਹਾਂਜੀ, ਇਹ ਆਪਣਾ ਹੈਗਾ ਜਾਰਜੱਟ ਦੇ ਵਿੱਚ, ਲਾਈਨਿੰਗ ਜਾਰਜੱਟ ਜਿਹਨੂੰ ਕਹਿ ਦਿੰਦੇ ਆ, ਤੇ ਵਧੀਆ ਲਈ ਜਾਰਜੱਟ ਹੈ ਜੀ। ਲਾਈਨਿੰਗ, ਹਾਂ, ਇਹ ਥੱਲੇ ਲਾਈਨਿੰਗ ਜ਼ਰੂਰ ਲੱਗੂ ਜਾਰਜੱਟ ਤੇ, ਤੁਹਾਨੂੰ ਪਤਾ ਹੀ ਹੈ ਵੀ ਲਾਈਨਿੰਗ ਲੱਗ ਜਾਂਦੀ ਹੈ ਨਾ। ਦੇਖੋ, ਹਲਕੀ ਹਲਕੀ ਲਾਈਨਿੰਗ ਬਣੀ ਹੋਈ ਹੈ ਇਹਦੇ ਵਿੱਚ, ਇੱਕ ਇਹ ਲਾਈਨਿੰਗ ਬਣੀ ਹੋਈ ਆ। ਆਹ ਉਹਨਾਂ ਦੀ ਕਢਾਈ ਇੱਕੋ ਰੰਗ ਨਾਲ ਕਢਾਈ ਕਰਾਈ ਉਹਨਾਂ ਨੇ। ਇਸੇ ਰੰਗ ਦਾ ਦੁਪੱਟਾ ਡਾਈ ਕਰਵਾਵਾਂਗੇ ਆਪਾਂ, ਉੱਪਰ ਲੈਸਾਂ ਦਾ ਕੰਮ ਕਰਾਂਗੇ, ਉੱਪਰ ਤੱਕ ਪੈਨਲ ਜਾਂਦੇ ਆ। ਮੈਂ ਤੁਹਾਨੂੰ ਦਿਖਾ ਦਵਾਂ ਪਹਿਲਾਂ। ਆ ਦੇਖੋ, ਇਹ ਉੱਪਰ ਤੱਕ ਲਾਈਨਾਂ ਬਣੀਆਂ ਹੋਈਆਂ ਨੇ। ਆ ਵਿਚਾਲੇ ਆਪਾਂ ਨੇ ਇੱਕ ਫਲਾਵਰ ਦਿੱਤਾ ਤੇ ਆਹ ਘੇਰਾ ਘੇਰਾ ਉਹਨਾਂ ਦਾ ਵੀਹ ਇੰਚ ਆ। ਤੁਸੀਂ ਆਪਦੇ ਮੁਤਾਬਕ ਘੇਰਾ ਦੱਸ ਕੇ ਨਾ ਤਿਆਰ ਕਰਵਾ ਲਿਓ। ਇਹਦੇ ਵਿੱਚ ਹੀ ਆਪਣੇ ਕੋਲੇ ਰੰਗ ਹੈਗੇ ਹੋਰ ਲਾਈਨ ਵਾਲੀ ਜਾਰਜੱਟ ਦੇ ਵਿੱਚ। ਆ ਉਹਨਾਂ ਦਾ ਆ ਬਾਹਾਂ ਦਾ ਕੰਮ, ਠੀਕ ਹੈ ਜੀ। ਕਢਾਈ ਦਾ ਰੇਟ ਆਪਣਾ ਬਹੁਤ ਘੱਟ ਹੁੰਦਾ। ਹੁਣ ਜਿਵੇਂ ਕਿ ਤੁਸੀਂ ਇਹ ਕਢਾਈ ਦਾ ਰੇਟ ਤੁਸੀਂ ਸਾਨੂੰ ਪੁੱਛੋ ਤਾਂ ਇਹਦਾ ਸਿਰਫ ਛੇ ਸੌ ਰੁਪਈਆ ਕਢਾਈ ਦਾ ਰੇਟ ਦਾ। ਇਹਦੇ ਵਿੱਚ ਡਿਜ਼ਾਈਨ ਥੋੜਾ ਮੋਟਾ ਕੋਈ ਉੱਨੀ ਇੱਕੀ ਚੇਂਜ ਵੀ ਹੋ ਜਾਂਦਾ, ਉਹਦਾ ਵੀ ਰੇਟ ਇੰਨਾ ਹੀ ਆ। ਇਹ ਕਢਾਈ ਦਾ ਰੇਟ ਆ। ਬਾਕੀ ਤੁਸੀਂ ਸਾਨੂੰ ਪੁੱਛ ਪੁੱਛ ਲਿਓ, ਸਾਡੇ ਸਕਰੀਨ ਤੇ ਨੰਬਰ ਚੱਲਦੇ ਨੇ ਵੀ ਤੁਸੀਂ ਕਿਹੜੀ ਕਢਾਈ ਕਰਾਉਣੀ ਹੈ, ਸਾਡੇ ਤੋਂ ਡਿਜ਼ਾਈਨ ਡਿਜ਼ਾਈਨ ਮੰਗਵਾ ਲਿਓ। ਤੇ ਕਾ ਫੇਰ ਜਾਰਜੱਟ ਦੇ ਵਿੱਚ ਆ, ਇਹ ਪਲੇਨ ਜਾਰਜੱਟ ਆ।
ਉੱਪਰ ਤੇ ਇੱਕ ਪੈਨਲ ਜਾ ਰਹੇ ਨੇ। ਰੰਗ ਬਹੁਤ ਸੋਹਣਾ ਹੈ ਜਾਰਜੱਟ ਦਾ। ਦੇਖੋ, ਉੱਪਰ ਤੱਕ ਨੀਚੇ ਫਲਾਵਰ ਜਾ ਰਹੇ ਨੇ ਤੇ ਇਹਦੇ ਵਿੱਚ ਇਹ ਬਾਹਾਂ ਤੇ ਕੰਮ, ਇਹ ਕੰਮ ਬਾਹਾਂ ਤੇ। ਹਾਂਜੀ, ਇਹ ਵੀ ਜਾਰਜੱਟ ਦੇ ਵਿੱਚ ਆ ਸੂਟ। ਇਹ ਪਲੇਨ ਜਾਰਜੱਟ ਆ, ਜਿਹੜੀ ਆਪਣੀ ਪਲੇਨ ਜਾਰਜੱਟ ਨਹੀਂ ਹੁੰਦੀ। ਇਹ ਵੀ ਜਾਣੀ ਕਿ ਬਹੁਤ ਵਧੀਆ ਵਾਲੀ ਜਾਰਜੱਟ ਆ, ਸੌਫਟ ਵਾਲੀ ਆ। ਦੇਖੋ, ਇਹ ਵੀ ਉੱਪਰ ਤੱਕ ਪੈਨਲ ਜਾਂਦੇ ਨੇ। ਇਹ ਉੱਪਰ ਤੱਕ ਇੱਕਣ ਜਾਣਗੇ ਤੇ ਇਦਾਂ ਹੀ ਇਹਦੇ ਆਹ ਬਾਹਾਂ ਬਣੀਆਂ ਹੋਈਆਂ ਨੇ। ਹਾਂਜੀ, ਇਹ ਬਾਹਾਂ ਤੇ ਕੰਮ ਆ, ਠੀਕ ਹੈ। ਇਹਦੇ ਪਲਾਜੋ ਤੇ ਵੀ ਕੰਮ ਆ। ਇਹਦਾ ਇਹਦੇ ਵਿੱਚ ਪਲਾਜੋ ਕਰਨਾ ਆ, ਇਹਦੇ ਪਲਾਜੋ ਤੇ ਕੰਮ ਆ। ਇੱਕ, ਦੋ, ਇਹਦੇ ਚਾਰ ਚੁਫੇਰੇ ਪਲਾਜੋ ਤੇ ਵੀ ਕੰਮ ਆ। ਇਹਦੇ ਇੱਕ ਆ ਨੇ। ਇਹ ਦੇਖੋ, ਆਪਣੇ ਪਲਾਜੋ ਤੇ ਵੀ ਕੰਮ ਦਿੱਤਾ ਤੇ ਕੀ ਉਹਨਾਂ ਨੇ ਸਾਨੂੰ ਨਾਪ ਦੱਸਿਆ ਸੀਗਾ, ਨਾਪ ਦੱਸ ਕੇ ਉਹ ਸੂਟ ਤਿਆਰ ਕੀਤਾ। ਇਹ ਵੀ ਬਹੁਤ ਸੌਫਟ ਵਾਲੀ ਜਾਰਜੱਟ ਆ। ਪਹਿਲਾਂ ਤੁਹਾਨੂੰ ਲਾਈਨਿੰਗ ਵਾਲੀ ਦਿਖਾਈ ਤੀ, ਲਾਈਨਿੰਗ ਵਾਲੀ ਵੀ ਤੇ ਪਲੇਨ ਵਾਲੀ ਆਪਣੇ ਕੋਲ ਦੋਨੇ ਸਟੱਫ ਹੁੰਦੇ ਨੇ। ਦੇਖੋ, ਹਾਂਜੀ, ਇਹ ਆਪਣੀ ਪਿਓਰ ਨੈਚੁਰਲ ਕਰੇਪ ਦੇ ਵਿੱਚ ਆ। ਇਹ ਬਣਾਇਆ ਆਪਣੇ ਫਰਾਕ ਸੂਟ ਬਣਾਉਣਾ ਇਹ ਤਾਂ ਹੀ ਸਾਰੇ ਨਾ ਆ ਦੇਖੋ, ਇਹ ਸਾਰੇ ਘੇਰੇ ਤੇ ਬਣਾਇਆ ਹੋਇਆ ਆਪਣੇ। ਦੇਖੋ, ਅੱਗੇ ਪਿੱਛੇ ਨੀਚੇ ਵਾਲਾ ਇਹ ਜਿਹੜਾ ਹਿੱਸਾ ਉਹ ਆ ਇਹ ਕਰੇਪ ਦਾ, ਠੀਕ ਹੈ। ਇਹਦੇ ਵਿੱਚ ਆਪਣਾ ਬਾਹਾਂ ਵਿੱਚ ਇਹ ਬਾਹਾਂ ਤੇ ਕੰਮ ਆ, ਇਹ ਬਾਹਾਂ ਤੇ ਆ ਤੇ ਇਹ ਪਲਾਜੋ ਤੇ ਆ ਤੇ ਇੱਕ ਆ ਸੀਗਾ। ਇਹ ਬਾਹਾਂ ਤੇ ਕੰਮ ਆ। ਇੱਕ ਆ ਦੇਖੋ, ਇਸ ਤਰ੍ਹਾਂ ਇਹ ਬਾਹਾਂ ਤੇ ਕੰਮ ਕਰਿਆ ਤੇ ਇੱਕ ਫਲਾਵਰ ਦਿੱਤਾ ਤੇ ਇੱਥੇ ਇਹਦਾ ਯਾਨੀ ਇਹ ਪਲਾਜੋ ਆ, ਹਾਂ ਪਲਾਜੋ ਤੇ ਆ ਕੰਮ ਤੇ ਬਾਹਾਂ ਤੇ ਇਹ ਆ। ਆਹ ਦੇਖੋ, ਇਹ ਬਾਹਾਂ ਤੇ ਕੰਮ। ਸੋ ਅਸੀਂ ਅਲੱਗ-ਅਲੱਗ ਕਰਕੇ ਕੱਢ ਕੱਢਿਆ ਨਾ, ਕੱਢਣ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀ, ਫਿਰ ਕਟਾਈ ਕਰਕੇ ਕੱਢਿਆ। ਆ ਦੇਖੋ, ਇਹ ਬਾਹਾਂ ਤੇ ਆ। ਬਾਹਾਂ ਆਪਣੇ ਅੱਗੋਂ ਥੋੜ੍ਹੀਆਂ ਜਿਹੀਆਂ ਖੁੱਲੀਆਂ ਕਰਨੀਆਂ ਨੇ ਨਾ, ਇਸ ਲਈ। ਤੇ ਇਹ ਪਲਾਜੋ ਤੇ ਆ ਜਾਊਗਾ। ਤੇ ਇਹ ਆਹ ਇਹ ਵਾਲਾ ਤੁਹਾਨੂੰ ਪਹਿਲਾਂ ਪਹਿਲਾਂ ਦਿਖਾਇਆ ਸੀਗਾ, ਇਹ ਉਹ ਫਰਾਕ ਦੀ ਬਾਡੀ ਤੇ ਆ ਜਾਊਗਾ।
ਤੁਸੀਂ ਇਹਦੇ ਉੱਪਰ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ। ਕਰੇਪ ਦੇ ਵਿੱਚ ਵੀ ਆਪਣੇ ਕੋਲ ਬਹੁਤ ਸਾਰੇ ਰੰਗ ਹੁੰਦੇ ਨੇ। ਇਹ ਵਾਲਾ ਸੂਟ, ਇਹ ਸਾਰੇ ਸੂਟ ਆਪਣੇ ਡਿਮਾਂਡ ਤੇ ਹੀ ਨੇ, ਆਪਾਂ ਆਪਣੇ ਨਹੀਂ ਤਿਆਰ ਕੀਤੇ। ਜੇ ਤੁਸੀਂ ਕਹੋ ਵੀ ਜੀ ਇਹਦੇ 'ਚ ਇਹ ਰੰਗ ਨਹੀਂ ਪਾਉਣਾ ਸੀਗਾ, ਹਨਾ, ਆਪਣੀ ਕੋਈ ਨਹੀਂ ਹੁੰਦੀ ਜੀ, ਆਪਣਾ ਸਿਰਫ ਇਕੱਲਾ ਕੰਮ ਹੁੰਦਾ, ਠੀਕ ਹੈ ਨਾ। ਪਸੰਦ ਤੁਹਾਡੀ ਹੁੰਦੀ ਆ ਵੀ ਤੇ ਕਿਹੜਾ ਕਲਰ ਕਰਨਾ, ਕਿਹੜਾ ਨਹੀਂ ਕਰਨਾ। ਇਹ ਫੋਰ ਸਾਈਡ ਜਿਵੇਂ ਸਾਨੂੰ ਆਰਡਰ ਆਉਂਦਾ ਸੀ ਉਸ ਤਰ੍ਹਾਂ ਕਰਦੇ ਆ। ਆਪਣੀ ਇਹਦੇ ਵਿੱਚ ਕੋਈ ਮਰਜ਼ੀ ਨਹੀਂ ਚੱਲਦੀ, ਜਿਵੇਂ ਉਹ ਕਹਿੰਦੇ ਨੇ ਵੀ ਇਹੀ ਕੱਪੜੇ ਦੇ ਕਰਨਾ ਤੇ ਇਹੀ ਰੰਗ ਕਰਨਾ, ਹਨਾ, ਐਵੇਂ ਦੀ ਕਢਾਈ ਕਰਨੀ ਆ। ਆਪਾਂ ਸਿਰਫ ਤਿਆਰ ਕਰਕੇ ਦੇਣਾ ਹੁੰਦਾ ਕੱਪੜਾ, ਹਨਾ। ਤੁਸੀਂ ਆਪਣੀ ਪਸੰਦ ਤੇ ਜਿਹੜਾ ਵੀ ਮਰਜ਼ੀ ਕਰਵਾ ਸਕਦੇ ਹੋ ਆਰਡਰ ਤੇ। ਸਾਡਾ ਤਾਂ ਅਸੀਂ ਤਾਂ ਕੰਮ ਕਰਕੇ ਦੇਣਾ, ਪਸੰਦ ਤੁਹਾਡੀ ਆ। ਇਹਦੇ ਵਿੱਚ ਇਹਦੀਆਂ ਬਾਹਾਂ ਸੀਗੀਆਂ, ਇਹ ਬਾਹਾਂ, ਕਿਉਂਕਿ ਆਪਾਂ ਸੂਟ ਸਿਲਾਈ ਵੀ ਕਰਨੇ ਨੇ ਨਾ, ਉਹਦੇ ਕਰਕੇ ਆਪਾਂ ਆਪ ਨਾ ਫਿਰ ਅਲੱਗ ਕਰਨੀਆਂ ਸੀਗੀਆਂ ਬਾਹਾਂ। ਕੱਢਣ ਦੇ ਵਿੱਚ ਥੋੜੀ ਜਿਹੀ ਸੌਖ ਜਿਹੀ ਆ ਜਾਂਦੀ ਆ। ਦੇਖੋ, ਫਿਰ ਇਹਨੂੰ ਇੱਕ ਵਾਰ ਲੱਗ ਜਾਂਦਾ, ਇਹ ਇਹ ਬਾਹਾਂ ਤੇ ਕੰਮ ਆ ਜਾਊਗਾ। ਇਹਦੇ ਨਾਲ ਆਪਾਂ ਔਰਗੈਂਜਾ ਦਾ ਦੁਪੱਟਾ ਰੱਖਾਂਗੇ, ਡਾਈ ਵਡਾਈ ਕਰਵਾਵਾਂਗੇ ਦੁਪੱਟੇ ਨੂੰ, ਇਹ ਵਿੱਚ ਕਰ ਕਰਕੇ ਥੋੜਾ ਜਿਹਾ ਆਲੇ ਦੁਆਲੇ ਲੈਸ ਲਾਵਾਂਗੇ। ਬਣਾ ਕੇ ਵੀ ਤੁਹਾਨੂੰ ਤਿਆਰ ਕਰਕੇ ਵੀ ਦਿਖਾਵਾਂਗੇ ਸੂਟ ਕਿਵੇਂ ਬਣੂਗਾ। ਬਹੁਤ ਸੋਹਣਾ ਲੱਗੂਗਾ ਸੂਟ ਬਣ ਕੇ ਵੀ ਇਹ। ਹਾਂਜੀ, ਕੀ ਆਪਣੇ ਕੋਲ ਹੈ, ਇਹਦੇ ਵਿੱਚ ਵੀ ਆਪਣੇ ਕੋਲ ਬਹੁਤ ਰੰਗ ਹੁੰਦੇ ਨੇ ਇਹ ਕੱਪੜੇ ਦੇ ਵਿੱਚ ਵੀ। ਇਹ ਸਾਰੇ ਸੂਟ ਜਿਹੜੇ ਤੁਹਾਨੂੰ ਦਿਖਾ ਰਹੇ ਸਾਨੂੰ ਅਸੀਂ ਆਰਡਰ ਤੇ ਦਿਖਾ ਰਹੇ ਹਾਂ। ਇਹ ਉਹਨਾਂ ਦੀ ਆਪਦੀ ਉਹ ਇਹ ਡਿਮਾਂਡ ਆ ਵੀ ਇਹ ਰੰਗ ਦੇ ਉੱਪਰ ਕਰਨਾ। ਇਹ ਘੇਰੇ ਤੇ ਪਾਇਆ ਦੋ, ਤੇ ਇਹਦੇ ਵਿੱਚ ਹੈਗੀਆਂ ਇਹ ਬਾਹਾਂ ਤੇ ਕੰਮ। ਠੀਕ ਹੈ ਜੀ। ਹਾਂਜੀ, ਇਹ ਵੀ ਉਹ ਜਿਹੜਾ ਆਪਾਂ ਨੂੰ ਪਹਿਲਾਂ ਕੱਪੜਾ ਦਿਖਾਇਆ ਉਹਦੇ ਵਿੱਚ ਇਹ ਦੂਸਰਾ ਰੰਗ ਹੈ ਇਹਦਾ। ਆਹ ਦੇਖੋ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ ਇਹ ਸਾਰੇ ਕਸਟਮਰ ਦੇ ਆਪਦੇ ਹੀ ਡਿਮਾਂਡ ਦੇ ਪਸੰਦ ਨੇ। ਕੋਈ ਕਹਿੰਦਾ ਸਾਨੂੰ ਵੀ ਨਾਲ ਦੇ ਧਾਗੇ ਨਾਲ ਹੀ ਚਾਹੀਦਾ, ਲਾਈਨਿੰਗ ਦੀ ਇਹਦੇ ਥੱਲੇ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਜਿਹੜਾ ਪਹਿਲਾਂ ਵੀ ਕੱਪੜੇ ਦਿਖਾਏ ਨੇ ਜਾਰਜਟ ਤੋਂ ਬਿਨਾਂ। ਇਹ ਘੇਰੇ ਦਾ ਕੰਮ ਆ ਤੇ ਇਹ ਇਹਦਾ ਬਾਹਾਂ ਤੇ ਕੰਮ। ਤੁਸੀਂ ਪਹਿਲਾਂ ਦੀ ਸਫਾਈ ਦੇਖੋ ਕਿੰਨੀ ਵਧੀਆ ਸੋਹਣੀ ਆ। ਆ ਦੇਖੋ, ਨੇੜੇ ਕਰਕੇ ਦਿਖਾਓ, ਪਤਾ ਲੱਗਦਾ ਸਫਾਈ ਦਾ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਨਾਲ ਸੰਪਰਕ ਕਰ ਸਕਦੇ ਹੋ ਜਿਹੜਾ ਵੀ ਤੁਸੀਂ ਡਿਜ਼ਾਈਨ ਬਣਵਾਉਣਾ। ਡਿਜ਼ਾਈਨ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਹੁੰਦੇ ਨੇ। ਤੇ ਹਾਂਜੀ, ਇੱਕ ਇਹ ਆਪਣੇ ਕੋਲ ਹੈਗਾ ਰਾਓ ਸਿਲਕ। ਇਹ ਇੱਥੇ ਇਹਦੇ ਆਪਾਂ ਕਰਵਾਇਆ ਆਰੀ ਦਾ ਕੰਮ। ਆ ਦੇਖੋ, ਇਹ ਆਪਾਂ ਨੇ ਆਰੀ ਦਾ ਕੰਮ ਕਰਾਇਆ। ਇਹ ਤੇ ਮਸ਼ੀਨੀ ਕੰਮ ਨਹੀਂ ਹੈਗਾ ਬਿਲਕੁਲ ਵੀ।
ਉੱਪਰ ਤੇ ਬੂਟੇ ਜਾ ਰਹੇ ਨੇ ਤੇ ਇਹ ਇਹਨਾਂ ਦਾ ਬਾਹਾਂ ਤੇ ਕੰਮ, ਇਹ ਪੂਰਾ ਆਰੀ ਦਾ ਕੰਮ ਆ। ਇਹ ਉੱਪਰ ਤੱਕ ਜਾ। ਇਹਦੇ ਨਾਲ ਆਪਾਂ ਦੁਪੱਟਾ ਵੀ ਤਿਆਰ ਕਰਵਾਇਆ, ਔਰਗੈਂਜਾ ਦਾ ਦੁਪੱਟਾ ਇਹਦੇ ਨਾਲ। ਇਹ ਤੇ ਕੱਟ ਵਰਕ ਦਿੱਤੇ ਨੇ ਔਰਗੈਂਜਾ ਦੁਪੱਟੇ ਦੇ ਨਾਲ। ਔਰਗੈਂਜਾ ਵੀ ਬਹੁਤ ਸੌਫਟ ਵਾਲਾ ਔਰਗੈਂਜਾ, ਇਹ ਨਹੀਂ ਹੈਗਾ ਵੀ ਉਹ ਖੜਾ ਖੜਾ ਜਿਹਾ ਹੋਊਗਾ, ਤੁਹਾਨੂੰ ਵੀਡੀਓ ਦੇ ਵਿੱਚ ਪਤਾ ਹੀ ਲੱਗ ਜਾਂਦਾ ਹੋਊ, ਜਿਹੜਾ ਖੜਾ ਖੜਾ ਹੁੰਦਾ ਤਾਂ ਉਹੀ ਤਿਲਕੀ ਜਾਂਦਾ ਹੁੰਦਾ ਹਨਾ। ਪੂਰਾ ਢਾਈ ਮੀਟਰ ਖੁੱਲ੍ਹਾ ਡੁੱਲ੍ਹਾ ਦੁਪੱਟਾ। ਹਾਂਜੀ, ਇੱਕ ਇਹ ਸੂਟ ਆ, ਇਹ ਜਿਹੜਾ ਇਹ ਵੀ ਜੋਰਜੱਟ ਆ, ਪਰ ਇਹ ਥੋੜੀ ਜਿਹੀ ਵਧੀਆ ਨਹੀਂ ਆ। ਇਹ ਤੇ ਆਰੀ ਦਾ ਕੰਮ ਕੀਤਾ ਹੋਇਆ, ਇਹ ਸਾਰਾ ਆਰੀ ਦਾ ਕੰਮ ਕੀਤਾ ਹੋਇਆ। ਇਹ ਇਹਦੀਆਂ ਬਾਹਾਂ। ਜੇ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ। ਭੈਣਾਂ ਨੂੰ ਬੇਨਤੀ ਹੈ, ਭੈਣ ਚੈਨਲ ਸਬਸਕ੍ਰਾਈਬ ਬਹੁਤ ਘੱਟ ਕਰਦੀਆਂ ਨੇ ਨਾ, ਸਪੋਰਟ ਕਰਿਆ ਕਰੋ, ਤਾਂ ਸਾਨੂੰ ਤੁਹਾਡੀ ਸਪੋਰਟ ਦੀ ਵੀ ਬਹੁਤ ਜ਼ਰੂਰਤ ਹੈ ਨਾ। ਜੇ ਸਾਡਾ ਕੰਮ ਪਸੰਦ ਆਉਂਦਾ, ਜਿਨ੍ਹਾਂ ਜਿਹੜੀਆਂ ਭੈਣਾਂ ਕੱਪੜਾ ਜਿਨ੍ਹਾਂ ਨੇ ਮੰਗਵਾਇਆ, ਉਹਨਾਂ ਨੂੰ ਤਾਂ ਪਤਾ ਹੀ ਸਾਡਾ ਕੱਪੜਾ ਕਿਹੋ ਜਿਹਾ ਹੁੰਦਾ ਹਨਾ। ਤੇ ਪਲੀਜ਼ ਉਹ ਕਰਿਆ ਕਰੋ ਤੁਸੀਂ ਨਾ, ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਇਹੋ ਜਿਹੀ ਚੀਜ਼ਾਂ ਨੂੰ। ਤੇ ਇਹ ਸੀਗਾ ਆਪਣਾ ਲਾਸਟ ਸੂਟ। ਫਿਰ ਮਿਲਾਂਗੇ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਚੈਨਲ ਤੇ ਨੰਬਰ ਚੱਲਦਾ ਸਾਡੇ, ਉਹਦੇ ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫਿਰ ਮਿਲਾਂਗੇ ਹੋਰ ਵਧੀਆ ਵਧੀਆ ਸੂਟ ਲੈ ਕੇ। ਸਤਿ ਸ੍ਰੀ ਅਕਾਲ।